ਜਿਸ ਆਸਣ ਹਮ ਬੈਠੇ ਕੇਤੇ ਬੈਸ ਗਿਆ। ਜਿਹੜੇ ਆਸਣ ਤੇ ਆਪਾਂ ਬੈਠੇ ਤੇ ਕਿਤਨੇ ਬੈਠ ਬੈਠ ਕੇ ਚਲੇ ਗਏ, ਕਈ ਆ ਕੇ ਬੈਠਣਗੇ। ਸੰਸਾਰ ਦਾ ਪ੍ਰਵਾਹ ਹੈ। ਜੇ ਸਤਿਗੁਰੂ ਮਹਾਰਾਜ ਸਾਹਿਬ ਜੀ ਅੰਤ ਦੇ ਸਮੇਂ ਜਦੋਂ ਸਰੀਰ ਤਿਆਗਣਾ, ਕੋਲੇ ਬੈਠੇ ਹੋਣ ਤਾਂ ਬਹੁਤ ਹੀ ਸਾਨੂੰ ਆਨੰਦ ਪ੍ਰਾਪਤ ਹੋਵੇ। ਇਹ ਇੱਛਾ ਧਾਰ ਕੇ ਸਤਸੰਗ ਜੀ ਕੱਲ੍ਹ ਆਪਾਂ ਕਥਾ ਵਿਚਾਰੀ ਹੈ। ਬਾਬਾ ਬੁੱਢਾ ਸਾਹਿਬ ਜੀ ਨੇ ਬੇਨਤੀ ਕਰਕੇ ਸਿੱਖ ਭੇਜਿਆ ਹੈ ਕਿ ਛੇਵੇਂ ਪਾਤਸ਼ਾਹ ਦੇ ਚਰਨਾਂ ਤੇ ਬੇਨਤੀ ਕਰੀਂ, ਹੇ ਮਹਾਰਾਜ, ਜਿਵੇਂ ਦੁਆਪਰ ਯੁੱਗ ਦੇ ਅੰਦਰ ਹਸਤਨਾਪੁਰ ਨੂੰ ਤਿਆਗ ਕੇ ਕ੍ਰਿਸ਼ਨ ਆਇਆ ਸੀ ਨਾ ਭੀਸ਼ਮ ਪਿਤਾਮਾ ਦੇ ਚੇਤੇ ਕਰਨ ਤੋਂ, ਗੁਰਬਾਣੀ ਵਿੱਚ ਅਗਾਹੀ ਹੈ ਸਤ ਸੰਗਤ ਜੀ, ਸੋਈ ਨਾਮ ਸਿਮਰ ਗੰਗੇ ਪਿਤਾਮਹਿ, ਚਰਨ ਚਿਤ ਅੰਮ੍ਰਿਤ ਰਸਿਆ। ਉਹ ਨਾਮ ਹੈ ਗੁਰੂ ਅਮਰਦਾਸ ਜੀ, ਤੁਸੀਂ ਜਪਿਆ ਕਲਯੁਗ ਦੇ ਅੰਦਰ, ਤੀਜੇ ਪਾਤਸ਼ਾਹ ਦੇ ਸਵਈਆਂ ਚ ਆਉਂਦਾ ਹੈ, ਜਿਹੜਾ ਦੁਆਪਰ ਦੇ ਅੰਦਰ ਬਾਣਾਂ ਦੀ ਸੇਜਾ ਤੇ ਪਏ ਗੰਗੇ ਪਿਤਾ ਭੀਸ਼ਮ ਪਿਤਾਮਾ ਨੇ ਚੇਤੇ ਕੀਤਾ ਸੀ, ਹੇ ਪਰਮੇਸ਼ਰ, ਦੁਆਪਰ ਦੇ ਵਿੱਚ ਤੂੰ ਕ੍ਰਿਸ਼ਨ ਰੂਪ ਹੋ ਕਰਕੇ ਸੋਭ ਰਿਹਾ ਹੈ, ਮੈਨੂੰ ਆ ਕੇ ਦਰਸ਼ਨ ਤਾਂ ਦੇ ਦੇ, ਹੁਣ ਸਰੀਰ ਦਾ ਅੰਤ ਆ ਰਿਹਾ ਹੈ। ਅੱਜ ਮਹਾਰਾਜ ਕਿਰਪਾ ਕਰੋ, ਮੈਨੂੰ ਦਰਸ਼ਨ ਦਿਓ। ਇਉਂ ਸਤ ਸੰਗਤ ਜੀ ਬਹੁਤ ਹੀ ਬੇਨਤੀਆਂ ਕਰ ਕਰਕੇ ਸਿੱਖ ਨੂੰ ਭੇਜਿਆ। ਇਹ ਸਿੱਖ ਆ ਕੇ ਸਤ ਸੰਗਤ ਜੀ ਛੇਵੇਂ ਪਾਤਸ਼ਾਹ ਨੂੰ ਜਿਵੇਂ ਸੁਨੇਹਾ ਦੇਵੇਗਾ, ਆਪ ਗੁਰੂ ਹਰਗੋਬਿੰਦ ਸਾਹਿਬ ਜੀ ਰਮਦਾਸ ਨਗਰ ਪਹੁੰਚਣਗੇ। ਬਾਬਾ ਬੁੱਢਾ ਸਾਹਿਬ ਜੀ ਨੇ ਸਤ ਸੰਗਤ ਜੀ ਜੋ ਸਮਾਉਣਾ ਹੈ, ਇਹ ਪ੍ਰਸੰਗ ਆਪਾਂ ਵਿਚਾਰਨਾ ਹੈ। ਬਿਰਤੀਆਂ ਨੂੰ ਇਕਾਗਰ ਕਰੋ। ਧੰਨ ਗੁਰੂ ਕੇ ਸਿੱਖਾਂ ਦਾ ਸੰਸਾਰ ਵਿੱਚ ਆਉਣਾ ਜਾਣਾ। ਧੰਨ ਗੁਰੂ ਸਾਹਿਬ ਪਰਉਪਕਾਰੀ ਸੱਚੇ ਪਾਤਸ਼ਾਹ ਸਤ ਸੰਗਤ ਜੀ ਆਪਣੇ ਗੁਰਸਿੱਖਾਂ ਨੂੰ ਜੰਮਣ ਮਰਨ ਦੇ ਦੁੱਖ ਤੋਂ ਸਤ ਸੰਗਤ ਜੀ ਛੁਡਾ ਕੇ ਆਪਣੇ ਸਰੂਪ ਵਿੱਚ ਕਿਵੇਂ ਲੀਨ ਕਰਦੇ ਨੇ, ਐਸੀਆਂ ਕਥਾ ਦੁਆਰਾ ਆਪਾਂ ਨੂੰ ਵੀ ਸਤ ਸੰਗਤ ਜੀ ਗਿਆਨ ਪ੍ਰਾਪਤ ਹੁੰਦਾ ਹੈ। ਆਪ ਸਤ ਸੰਗਤ ਜੀ ਕਥਾ ਸੁਣੋ ਰਸ ਭਿੰਨੀ।
ਤਿਮ ਅਬ ਬਿਰਦ ਸੰਭਾਰਤ ਆਵਹੁ।
ਬਾਬਾ ਬੁੱਢਾ ਜੀ ਕਹਿੰਦੇ, ਹੇ ਸਿੱਖ, ਜਾ ਕੇ ਕਹਿ ਦੀਂ ਭਾਈ ਮਹਾਰਾਜ ਜੀ ਨੂੰ, ਜਿਵੇਂ ਪਹਿਲਾਂ ਤੁਸੀਂ ਆਪਣਾ ਪਰਨ ਸੰਭਾਲਦੇ ਆਏ ਹੋ, ਜਿੱਥੇ ਜਿੱਥੇ ਸੰਤ ਭਗਤ ਅਰਾਧਦੇ ਨੇ ਉੱਥੇ ਜਾ ਕੇ ਦਰਸ਼ਨ ਦਿੰਦੇ ਰਹੇ, ਅੱਜ ਮਹਾਰਾਜ ਮੈਨੂੰ ਵੀ ਦਰਸ਼ਨ ਦਿਓ ਰਮਦਾਸ।
ਅਘਹਾਨੀ ਨਿਜ ਦਰਸ ਦਿਖਾਵਹੁ।
ਹੇ ਪਾਪਾਂ ਦੇ ਨਾਸ ਕਰਨ ਵਾਲੇ ਪਾਪ ਨਾਸਕ ਸਤਿਗੁਰੂ ਜੀ, ਦਰਸ਼ਨ ਦੇ ਦਿਓ।
ਬਿਰਧ ਕੋ ਨਮੋ ਕਰਤ ਸਿੱਖ ਚੱਲਿਓ।
ਇਉਂ ਸਤ ਸੰਗਤ ਜੀ ਜਿਹੜਾ ਸਿੱਖ ਭੇਜਿਆ ਸੀ ਨਾ ਸੁਨੇਹਾ ਦੇ ਕੇ, ਬਾਬਾ ਬੁੱਢਾ ਜੀ ਨੂੰ ਨਮਸਕਾਰ ਕਰਕੇ ਚੱਲ ਪਿਆ ਹਰਗੋਬਿੰਦਪੁਰੇ ਨੂੰ।
ਤੋਰਨ ਆਏ ਗੁਰੂ ਸੰਗ ਮਿਲਿਓ।
ਬੜੀ ਤੇਜ਼ੀ ਦੇ ਨਾਲ ਆ ਕੇ ਪਹੁੰਚਿਆ, ਗੁਰੂ ਸਾਹਿਬ ਨੂੰ ਮਿਲਿਆ।
ਨਮਸਕਾਰ ਕਰ ਬਿਰਧ ਸੰਦੇਸਾ।
ਨਮਸਕਾਰ ਕਰਕੇ ਸੁਨੇਹਾ ਦੇਣ ਲੱਗਾ ਬਾਬਾ ਬੁੱਢਾ ਜੀ ਦਾ।
ਬੈਠਿਓ ਬਾਖ ਸੁਨਾਏ ਅਸ਼ੇਸ਼ਾ।
ਬੈਠ ਕਰਕੇ ਸਾਰੇ ਬਚਨ ਨਿਮਰਤਾ ਨਾਲ ਕਹੇ ਹੋਏ ਬਾਬਾ ਬੁੱਢਾ ਜੀ ਦੇ ਸਿੱਖ ਨੇ ਛੇਵੇਂ ਪਾਤਸ਼ਾਹ ਨੂੰ ਸੁਣਾਏ।
ਸੁਣ ਸਤਿਗੁਰ ਨਿਜ ਪ੍ਰਿਅ ਕੀ ਬਾਤ।
ਜਦੋਂ ਸਤਸੰਗ ਜੀ ਆਪਣੇ ਪਿਆਰੇ ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਜੀ ਦੀ ਜਿਹੜੀ ਬਾਤ ਸੀ ਸਨੇਹ ਵਾਲੀ ਸੁਣੀ,
ਤਿਆਰੀ ਕਰੀ ਸ਼ੀਘਰ ਸਭ ਭਾਂਤ।
ਕੀ ਦੇਰ ਲਾਉਣੀ ਸੀ ਖਾਲਸਾ ਜੀ, ਛੇਵੇਂ ਪਾਤਸ਼ਾਹ ਨੇ ਛੇਤੀ ਦੇਣੇ ਤਿਆਰੀ ਕਰ ਲਈ।
ਵਿਦਿਆ ਅਰ ਭਾਈ ਗੁਰਦਾਸ।
ਨਾਲ ਵੀ ਸਤਸੰਗ ਜੀ ਕੌਣ ਲਏ ਨੇ? ਭਾਈ ਗੁਰਦਾਸ ਜੀ, ਭਾਈ ਬਿਧੀ ਚੰਦ ਜੀ, ਐਸੇ ਗੁਰਸਿੱਖ ਨਾਲ ਲੈ ਲਏ।
ਬਿਰਧਨ ਅੰਤ ਕਹੋ ਸਭ ਪਾਸ।
ਸਾਰਿਆਂ ਨੂੰ ਇਕੱਠੇ ਕਰਕੇ ਕਹਿ ਦਿੱਤਾ ਕਿ ਭਾਈ ਸੁਨੇਹਾ ਆਇਆ ਰਮਦਾਸ ਨਗਰ ਤੋਂ ਬਾਬਾ ਬੁੱਢਾ ਸਾਹਿਬ ਜੀ ਦਾ, ਬਾਬਾ ਜੀ ਦਾ ਇਸ ਵੇਲੇ ਅੰਤ ਸਮਾਂ ਹੈ, ਆਪਾਂ ਨੂੰ ਚੇਤੇ ਕਰ ਰਹੇ ਨੇ।
ਪੁਰ ਮੈਂ ਜਥੇਦਾਰ ਇਕ ਛੋਰਾ।
ਉਸ ਵੇਲੇ ਖਾਲਸਾ ਜੀ ਹਰਗੋਬਿੰਦਪੁਰੇ ਨਗਰ ਦੀ ਰੱਖਿਆ ਵਾਸਤੇ ਥੋੜੇ ਜਿਹੇ ਸਿੱਖਾਂ ਦੀ ਫੌਜ ਦਾ ਦਸਤਾ, ਇੱਕ ਜਥੇਦਾਰ ਪ੍ਰੇਮੀ ਛੱਡ ਦਿੱਤਾ।
ਇਤਕ ਸੈਨ ਦੇ ਕਰ ਤਿਸ ਠੌਰਾ।
ਥੋੜੀ ਜਿਹੀ ਫੌਜ ਦੇ ਦਿੱਤੀ ਉਸ ਨੂੰ ਸਤਸੰਗ ਜੀ, ਨਿਹਾਲਾ ਸੀ ਉਹਦਾ ਨਾਂ।
ਪੁਰ ਜਨ ਸਭ ਕੋ ਧੀਰਜ ਦੀਨ।
ਸਾਰੇ ਜਿੰਨੇ ਨਗਰ ਨਵਾਂ ਹੀ ਵਸਾਇਆ ਨਾ ਆਪਨੇ ਹਰਗੋਬਿੰਦਪੁਰਾ, ਸਾਰੇ ਨਗਰ ਨਿਵਾਸੀਆਂ ਨੂੰ, ਪਰਜਾ ਦੇ ਲੋਕਾਂ ਨੂੰ ਧੀਰਜ ਦਿੱਤੀ।
ਚੜ੍ਹ ਵੇ ਤੁਰੰਗ ਹਕਾਰਨ ਕੀਨ।
ਚੜ੍ਹਨ ਵਾਸਤੇ ਘੋੜਾ ਮੰਗਵਾ ਲਿਆ।
ਚਮੂ ਸਕਲ ਹਵੈ ਕਰ ਤਬ ਤਿਆਰ।
ਜਿੰਨੀ ਬਾਕੀ ਦੀ ਫੌਜ ਸੀ ਸਤਿਗੁਰਾਂ ਦੇ ਨਾਲ ਤਿਆਰ ਹੋਈ।
ਚੜੇ ਸੰਗ ਗੁਰ ਕੇ ਗੁਰ ਭੇ ਅਸਵਾਰ।
ਗੁਰੂ ਸਾਹਿਬ ਜੀ ਘੋੜੇ ਤੇ ਸਵਾਰ ਹੋ ਕੇ ਚੱਲ ਪਏ।
ਕੁਛ ਸੈਨ ਦੇ ਸੰਗ ਨਿਹਾਲੇ।
ਭਾਈ ਨਿਹਾਲੇ ਨੂੰ ਕੁਝ ਫੌਜ ਦੇ ਕੇ ਜ਼ਿੰਮੇਵਾਰੀ ਨਗਰ ਦੀ ਦਿੱਤੀ।
ਸੌਂਪਿਓ ਪੁਰ ਕੋ ਰਾਖ ਸੰਭਾਲੇ।
ਲੈ ਭਾਈ, ਇਹ ਹਰਗੋਬਿੰਦਪੁਰੇ ਨੂੰ ਤੱਤੀ ਆਂਚ ਨਾ ਲੱਗੇ। ਭਾਈ ਨਿਹਾਲੇ, ਜਿੰਨੇ ਗੁਰਸਿੱਖ ਸੂਰਮੇ ਨੇ ਤੇਰੇ ਨਾਲ ਰਹਿਣਗੇ, ਕੋਈ ਵੀ ਬਾਹਰੋਂ ਆ ਕੇ ਹਮਲਾ ਕਰੇ ਜਾਂ ਪਰਜਾ ਨੂੰ ਉਜਾੜਨਾ ਚਾਹੇ ਨਗਰ ਦੇ ਵਿੱਚੋਂ, ਤੂੰ ਜ਼ਿੰਮੇਵਾਰ ਹੈ। ਗੁਰੂ ਨਾਨਕ ਦੇਵ ਜੀ ਤੇਰੇ ਅੰਗ ਸੰਗ ਹੋਣਗੇ, ਡਰਨਾ ਨਹੀਂ। ਇਹ ਨਗਰ ਨੂੰ ਬੜੇ ਹਰ ਤਰ੍ਹਾਂ ਕਰਕੇ ਸਹੂਲਤਾਂ ਦੇਣੀਆਂ ਨੇ ਪਰਜਾ ਦੇ ਲੋਕਾਂ ਨੂੰ। ਇਹ ਜ਼ਿੰਮੇਵਾਰੀ ਸੰਭਾਲ ਕੇ ਸਤ ਸੰਗਤ ਜੀ ਗੁਰਸਿੱਖ ਸੂਰਮਿਆਂ ਦੀ ਬਾਕੀ ਦੀ ਫੌਜ ਨਾਲ ਲੈ ਕੇ, ਭਾਈ ਗੁਰਦਾਸ, ਭਾਈ ਬਿਧੀ ਚੰਦ ਜੈਸੇ ਸੂਰਮਿਆਂ ਨੂੰ ਨਾਲ ਲੈ ਕੇ ਆਪ ਘੋੜਿਆਂ ਤੇ ਸਵਾਰ ਹੋ ਕੇ ਚੱਲ ਪਏ ਹਰਗੋਬਿੰਦਪੁਰੇ ਤੋਂ।
ਚੜ੍ਹ ਸਤਿਗੁਰ ਤਵ ਪੰਥ ਪਿਆਨੇ।
ਰਸਤੇ ਚੱਲ ਪਏ ਸਤ ਸੰਗਤ ਜੀ ਆਪ।
ਕਰੀ ਸ਼ੀਘਰਤਾ ਨਹਿ ਠਹਿਰਾਨੇ।
ਬੜੀ ਤੇਜ਼ੀ ਨਾਲ ਜਾ ਰਹੇ ਨੇ, ਠਹਿਰਨਾ ਨਹੀਂ ਰਾਹ ਵਿੱਚ ਚਾਹੁੰਦੇ, ਖਿੱਚ ਹੈ ਬਾਬਾ ਬੁੱਢਾ ਜੀ ਦੀ।
ਬੜੇ ਵੇਗ ਤੇ ਤੁਰੰਗ ਚਲਾਏ।
ਬਹੁਤ ਤੇਜ਼ੀ ਦੇ ਨਾਲ ਘੋੜੇ ਦੌੜਾਏ।
ਪੂਰਨ ਪੰਥ ਸਪੂਰਨ ਆਏ।
ਬਹੁਤ ਸਾਰਾ ਰਸਤਾ ਕੱਟਦੇ ਆ ਰਹੇ ਨੇ।
ਨਾਮਦੇਵ ਕੋ ਹੁਤੋ ਸਥਾਨ।
ਸਤ ਸੰਗਤ ਜੀ, ਘੁਮਾਣ ਪਿੰਡ ਹੈ ਅੰਮ੍ਰਿਤਸਰ ਜ਼ਿਲ੍ਹੇ ਵਿੱਚ, ਉੱਥੇ ਨਾਮਦੇਵ ਜੀ ਦਾ ਮੰਦਿਰ ਹੈ।
ਉੱਥੋਂ ਦੀ ਲੰਘਣਾ ਸੀ ਆਪ ਨੇ।
ਰੁਚੁਰ ਦੇਹੁਰਾ ਕਰਬੋ ਠਾਨ।
ਬੜਾ ਸੋਹਣਾ ਉੱਥੇ ਮੰਦਿਰ ਬਣਿਆ ਹੋਇਆ ਨਾਮਦੇਵ ਦੀ ਯਾਦ ਵਿੱਚ।
ਬਿਨਾ ਕਬੀਰ ਭਗਤ ਜੋ ਔਰ।
ਜਿੰਨੇ ਖਾਲਸਾ ਜੀ ਗੁਰਬਾਣੀ ਵਿੱਚ 15 ਭਗਤਾਂ ਦੀ ਜਿਹੜੀ ਬਾਣੀ ਹੈ, ਸਭ ਤੋਂ ਵੱਡੇ ਕਬੀਰ ਭਗਤ ਜੀ ਮੰਨੇ ਨੇ। ਲੇਕਿਨ ਕਬੀਰ ਭਗਤ ਤੋਂ ਬਿਨਾਂ ਦੂਜੇ ਨੰਬਰ ਤੇ ਨਾਮਦੇਵ ਜੀ ਹਨ।
ਸਭ ਕੋ ਵਿਖੈ ਲਖਿਓ ਸਿਰ ਮੌਰ।
ਸਾਰੇ ਭਗਤਾਂ ਦਾ ਸ਼੍ਰੋਮਣੀ ਨਾਮਦੇਵ ਨੂੰ ਸਮਝ ਕੇ ਕਬੀਰ ਸਾਹਿਬ ਤੋਂ ਬਿਨਾਂ ਮਹਾਰਾਜ ਜੀ ਨੇ ਸਤਿਕਾਰ ਕਰਨ ਵਾਸਤੇ ਉਤਰਨਾ ਕੀਤਾ ਘੋੜੇ ਤੋਂ।
ਉਤਰ ਤਰੰਗ ਤੇ ਬੰਧਨ ਕੀਨ।
ਘੋੜੇ ਤੋਂ ਉਤਰ ਕੇ ਭਗਤ ਦੇ ਸਥਾਨ ਨੂੰ ਮੱਥਾ ਟੇਕਿਆ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਸਿੱਖਾਂ ਸਮੇਤ।
ਪ੍ਰਭ ਕੋ ਭਗਤ ਲਖਿਓ ਰਸ ਭੀਨ।
ਪ੍ਰੇਮ ਰਸ ਵਿੱਚ ਭਿੱਜਣ ਵਾਲਾ, ਕਰਨੀ ਵਾਲਾ ਭਗਤ, ਪ੍ਰਭੂ ਦਾ ਭਗਤ ਜਾਣਿਆ ਨਾਮਦੇਵ ਜੀ ਨੂੰ, ਇਸ ਕਰਕੇ ਸਥਾਨ ਦਾ ਸਤਿਕਾਰ ਕੀਤਾ ਹੈ। ਨਾਮਦੇਵ ਹਰ ਜੀਉ ਬਸੈ ਸੰਗ। ਨਾਮਦੇਵ ਦੇ ਪਰਮੇਸ਼ਰ ਹਰ ਵੇਲੇ ਨਾਲ ਹੀ ਨਾਲ ਤੁਰਿਆ ਰਹਿੰਦਾ ਸੀ। ਕਿਉਂ? ਨਾਮਦੇਵ ਦਾ ਸੁਭਾਅ ਸੀ ਸਤਸੰਗੀ, ਜਦੋਂ ਮਾੜਾ ਜਿਹਾ ਦੁੱਖ ਆਉਂਦਾ ਸੀ ਨਾ, ਜਦੋਂ ਹੀ ਚੰਘਿਆੜਾ ਮਾਰਨ ਲੱਗ ਜਾਂਦਾ ਸੀ, ਹੇ ਭਗਵਾਨ ਮੈਂ ਤੇਰਾ ਭਗਤ ਆਂ, ਰੱਖਿਆ ਕਰ ਆ ਕੇ। ਦੇਖ ਲਓ ਸਤ ਸੰਗਤ ਜੀ, ਸੇਜਾਂ ਨਿਕਾਲ ਦੇਣੀਆਂ ਤੇ ਮੰਦਰ ਫੇਰ ਦੇਣਾ ਪਾਂਡਿਆਂ ਦਾ, ਬਹੁਤ ਸਾਰੀ ਰੱਖਿਆ ਸਤ ਸੰਗਤ ਜੀ ਭਗਵਾਨ ਹਰ ਵੇਲੇ ਇਹਦੀ ਕਰਦਾ ਸੀ। ਸੋ ਨਾਮਦੇਵ ਦੇ ਸਥਾਨ ਦਾ ਸਤਿਕਾਰ ਕੀਤਾ ਛੇਵੇਂ ਪਾਤਸ਼ਾਹ ਨੇ।
ਜਥਾ ਮਤੰਗ ਮੁਨੀ ਕੇ ਆਸ਼ਰਮ।
ਜਿਵੇਂ ਤ੍ਰੇਤੇ ਯੁੱਗ ਸਤ ਸੰਗਤ ਮਤੰਗ ਮੁਨੀ ਦਾ ਆਸ਼ਰਮ ਸੀ ਜੰਗਲ ਦੱਖਣ ਦੇ ਵਿੱਚ,
ਪਹੁੰਚੇ ਰਘੁਪਤ ਧਾਰ ਮਹਾਸ਼ਰਮ।
ਬੜਾ ਥਕਾਵਟ ਝੱਲ ਕੇ ਸਤ ਸੰਗਤ ਜੀ ਰਾਮਚੰਦਰ ਜੀ ਉਸ ਮਤੰਗ ਮੁਨੀ ਦੇ ਆਸ਼ਰਮ ਤੇ ਪਹੁੰਚੇ ਸਨ।
ਮੁਨ ਸਥਾਨ ਕੋ ਬੰਦਨ ਕੀਨੀ।
ਜਿਵੇਂ ਰਾਮਚੰਦਰ ਨੇ ਤ੍ਰੇਤੇ ਯੁੱਗ ਵਿੱਚ ਜਾ ਕੇ ਮੁਨੀ ਦੇ ਸਥਾਨ ਤੇ ਮੱਥਾ ਟੇਕਿਆ ਸੀ,
ਤਥਾ ਰੀਤ ਠਾਰ ਸਭ ਚੀਨੀ।
ਉਸੇ ਤਰ੍ਹਾਂ ਹੀ ਭਾਈ ਇਹ ਰਹੁ ਰੀਤੀ ਜਾਣੀ ਗਈ ਕਿ ਕਲਯੁਗ ਦੇ ਅੰਦਰ ਕਲਯੁਗ ਦੇ ਅਵਤਾਰ ਗੁਰੂ ਹਰਗੋਬਿੰਦ ਸਾਹਿਬ ਜੀ ਹਨ। ਆਪ ਨੇ ਵੀ ਜਿਵੇਂ ਰਾਮਚੰਦਰ ਨੇ ਰਿਖੀ ਦੇ ਆਸ਼ਰਮ ਤੇ ਮੱਥਾ ਟੇਕਿਆ ਸੀ, ਅੱਜ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਭਗਤ ਨਾਮਦੇਵ ਦੇ ਸਥਾਨ ਤੇ ਮੱਥਾ ਟੇਕਿਆ ਹੈ।
ਕਰਤ ਸ਼ਿਗਰਤਾ ਪੰਥ ਮਝਾਰੀ।
ਮੱਥਾ ਟੇਕ ਕੇ ਗੁਰਸਿੱਖ ਸੂਰਮਿਆਂ ਸਮੇਤ ਸਤ ਸੰਗਤ ਜੀ ਰਸਤੇ ਚੱਲ ਪਏ।
ਬਸੇ ਨਿਸਾਇਕ ਗਏ ਅਗਾਰੀ।
ਰਾਹ ਵਿੱਚ ਇੱਕ ਰਾਤ ਰਹਿਣਾ ਪਿਆ ਖਾਲਸਾ ਜੀ, ਮੰਜ਼ਿਲ ਤਕੜੀ ਸੀ, ਹਰਗੋਬਿੰਦਪੁਰੇ ਤੋਂ ਤਕੜੀ ਦੂਰ ਹੈ ਰਮਦਾਸ ਨਗਰ।
ਗ੍ਰਾਮ ਸਮੀਪ ਜਬੈ ਪਹੁੰਚੋ।
ਜਦੋਂ ਖਾਲਸਾ ਜੀ ਰਮਦਾਸ ਨਗਰ ਦੇ ਨੇੜੇ ਛੇਵੇਂ ਪਾਤਸ਼ਾਹ ਪਹੁੰਚ ਗਏ,
ਦੇਖ ਦੂਰ ਤੇ ਇੱਕ ਨਰ ਗਇਓ।
ਜਦੋਂ ਦੇਖਿਆ ਉੱਥੇ ਦੇ ਕੋਈ ਨਿਵਾਸੀ ਸਿੱਖ ਨੇ ਕਿ ਛੇਵੇਂ ਪਾਤਸ਼ਾਹ ਫੌਜ ਦੇ ਸਮੇਤ ਆ ਰਹੇ ਨੇ।
ਬਿਰਦ ਜੀ ਸ਼੍ਰੀ ਹਰਿ ਗੋਬਿੰਦ ਆਏ।
ਪ੍ਰੇਮ ਦੀ ਖਾਲਸਾ ਜੀ ਅਗਾਹ ਦੀ ਕਥਾ ਹੈ, ਜਿਹੜੀ ਪਰਸਪਰ ਪ੍ਰੇਮ ਦੀ ਖਿੱਚ ਹੁੰਦੀ ਹੈ, ਜਿਨ੍ਹਾਂ ਦੇ ਅੰਦਰ ਹੈ ਉਹੀ ਜਾਣਦੇ ਹੈ। ਬਾਬਾ ਬੁੱਢਾ ਸਾਹਿਬ ਜੀ ਨੂੰ ਜਾ ਕੇ ਦੱਸ ਦਿੱਤਾ ਕਿ ਬਾਬਾ ਜੀ ਗੁਰੂ ਹਰਗੋਬਿੰਦ ਸਾਹਿਬ ਜੀ ਆ ਰਹੇ ਨੇ।
ਸੁਨਤ ਪ੍ਰੇਮ ਉਮਘਿਓ ਅਧਿਕਾਏ।
ਜਦੋਂ ਖਾਲਸਾ ਜੀ ਕੰਨੀ ਬਾਤ ਸੁਣੀ ਨਾ ਛੇਵੇਂ ਪਾਤਸ਼ਾਹ ਦੇ ਆਉਣ ਦੀ ਬਾਬਾ ਬੁੱਢਾ ਜੀ ਨੇ, ਮਨ ਵਿੱਚ ਪ੍ਰੇਮ ਉਛਲਿਆ।
ਸਭ ਤਨ ਮਹਿ ਰੋਮੰਚ ਹੋਇ ਆਵਾ।
ਦੇਖ ਲਓ ਕੈਸੀ ਅਵਸਥਾ ਹੋਈ ਖਾਲਸਾ ਜੀ, ਰੋਮ ਰੋਮ ਖੜੇ ਹੋ ਗਏ। ਜਿਵੇਂ ਠੰਡ ਲੱਗਣ ਤੋਂ ਆਪਣੇ ਸਤਸੰਗ ਜੀ ਸਰੀਰ ਦੇ ਰੋਮ ਖੜੇ ਹੋ ਜਾਂਦੇ ਆ, ਐ ਬਾਬਾ ਬੁੱਢਾ ਜੀ ਦੇ ਰੋਮ ਖੜੇ ਹੋ ਗਏ।
ਰੁਚਿਰ ਬਿਲੋਕਨ ਮੈਂ ਜਲ ਛਾਵਾ।
ਪਰਾਗ ਦਾ ਜਿਹੜਾ ਸਤਸੰਗ ਜੀ ਜਲ ਸੀ ਨੇਤਰਾਂ ਚ ਆ ਗਿਆ ਬਾਬਾ ਬੁੱਢਾ ਜੀ ਦੇ।
ਗੁਦਗਦ ਬਾਨੀ ਜਾਏ ਨ ਬੋਲਾ।
ਬਾਬਾ ਜੀ ਤੋਂ ਬੋਲਿਆ ਨਹੀਂ ਗਿਆ, ਅਸਤ ਵਿਅਸਤ ਬਾਣੀ ਹੋ ਗਈ, ਕੰਠ ਰੁਕ ਗਿਆ।
ਮਨੋ ਪ੍ਰੇਮ ਪੂਰਨ ਭਰ ਤੋਲਾ।
ਮਾਨੋ ਸਾਧ ਸੰਗਤ ਜੀ, ਪ੍ਰੇਮ ਜਿਹਨੂੰ ਕਹਿੰਦੇ ਨੇ ਉਹ ਪੂਰਾ ਹੀ ਐਨ ਤੁਲ ਗਿਆ ਹਿਰਦੇ ਦੇ ਅੰਦਰ ਬਾਬਾ ਬੁੱਢਾ ਜੀ ਦੇ, ਕੋਈ ਕਮੀ ਨਹੀਂ ਰਹੀ ਪ੍ਰੇਮ ਦੀ।
ਉਠ ਕਰ ਗਮਨਿਓ ਭਇਓ ਅਸਤੰਭਾ ਸਤੰਭਾ।
ਪ੍ਰੇਮ ਦੇ ਉਛਾਲੇ ਨਾਲ ਸਾਧ ਸੰਗਤ ਜੀ ਦੇਖ ਲਓ, 125 ਸਾਲ ਦੀ ਉਮਰ ਹੈ ਬਾਬਾ ਬੁੱਢਾ ਸਾਹਿਬ ਜੀ ਦੀ। ਐਸਾ ਪ੍ਰੇਮ ਦਾ ਅੰਦਰ ਉਛਾਲਾ ਆਇਆ, ਉੱਠਣ ਲੱਗਾ ਛੇਤੀ ਦੇਣੇ। ਦੇਖ ਲਓ, ਉਸੇ ਰਾਤ ਹੀ ਸਮਾਉਣਾ ਹੈ, ਸਰੀਰ ਬਹੁਤ ਕਮਜ਼ੋਰ ਹੈ, ਪਰ ਪ੍ਰੇਮ ਦਾ ਬਲ ਤਾਂ ਹੈ ਨਾ ਖਾਲਸਾ ਜੀ। ਪ੍ਰੇਮ ਦੇ ਬਲ ਦੇ ਆਸਰੇ ਬਾਬਾ ਜੀ ਛੇਤੀ ਦੇਣੇ ਉੱਠਣ ਲੱਗੇ ਆਪਣੇ ਆਸਣ ਤੋਂ ਕਿ ਗੁਰੂ ਹਰਗੋਬਿੰਦ ਸਾਹਿਬ ਜੀ ਆ ਰਹੇ ਨੇ, ਮੈਂ ਸੁਣੇ ਨੇ, ਆਉਂਦਿਆਂ ਨੂੰ ਮੈਂ ਮੱਥਾ ਟੇਕਾਂ ਤੇ ਨਾਲੇ ਸਤਿਕਾਰ ਕਰਾਂ। ਉੱਠਣ ਲੱਗੇ।
ਚਲਤ ਨ ਪਗ ਮਨ ਮਾਨ ਅਚੰਭਾ।
ਪੈਰ ਸਾਧ ਸੰਗਤ ਜੀ ਗਾਹਾਂ ਨੂੰ ਪੱਟ ਨਹੀਂ ਹੋ ਰਹੇ, ਸਰੀਰ ਕਮਜ਼ੋਰ ਹੋ ਗਿਆ ਹੈ, ਮਨ ਵਿੱਚ ਹੈਰਾਨਗੀ ਹੈ।
ਥਕਤ ਹੋਏ ਕਰ ਤਹਿ ਹੀ ਬੈਸਾ।
ਥੱਕ ਕੇ ਉਹ ਜਿਵੇਂ ਬਜ਼ੁਰਗ ਆਦਮੀ ਕਹਿ ਦਿੰਦੇ ਨੇ ਵੀ ਹੋ ਗਾਹਾਂ ਨਹੀਂ ਹੋਇਆ ਜਾਂਦਾ। ਜਿਵੇਂ ਫਰੀਦ ਸਾਹਿਬ ਨੇ ਕਿਹਾ, ਫਰੀਦਾ ਇੰਨੀ ਨਿੱਕੀ ਜੰਘੀਆਂ ਥਲ ਡੂਗਰ ਪਵਿਓ, ਅੱਜ ਫਰੀਦੈ ਕੂਜੜਾ ਸੈ ਕੋਹਾਂ ਥੀਓ। ਇਹਨਾਂ ਨਿੱਕ ਨਿੱਕੀਆਂ ਲੱਤਾਂ ਦੇ ਨਾਲ ਕਹਿੰਦਾ ਮੈਂ ਬੜੇ ਬੜੇ ਮਾਰੂ ਥਲ ਲੰਘੇ, ਬੜੇ ਬੜੇ ਪਹਾੜ ਟੱਪੇ, ਬੜਬੜੀਆਂ ਘਾਟੀਆਂ ਵਿੱਚ ਦੀ ਲੰਘਦਾ ਪਿਆ। ਅੱਜ ਬਿਰਧ ਅਵਸਥਾ ਆ, ਜਿਹੜਾ ਮੇਰਾ ਜਲ ਵਾਲਾ ਕੂਜੜਾ ਹੈ ਨਾ ਪਾਤਰ, ਇਹ ਮੈਨੂੰ ਐਂ ਲੱਗਦਾ ਜਿਵੇਂ 100 ਕੋਹ ਤੇ ਪਿਆ ਹੁੰਦਾ, ਮੈਨੂੰ ਚੱਕਣਾ ਔਖਾ ਹੋਇਆ ਹੋਇਆ। ਸਤਸੰਗ ਜੀ, ਬਿਰਧ ਅਵਸਥਾ ਬੜੀ ਭਿਆਨਕ ਹੈ, ਜ਼ਬਰਦਸਤੀ। ਇਹ ਸਭ ਦੇ ਉੱਤੇ ਸਤਸੰਗ ਜੀ ਆਉਂਦੀ ਹੈ। ਬਾਬਾ ਬੁੱਢਾ ਸਾਹਿਬ ਜੀ ਉਸੇ ਵੇਲੇ ਸਤਸੰਗ ਜੀ ਜਦ ਨਾ ਤੁਰ ਹੋਇਆ ਤਾਂ ਉੱਥੇ ਹੀ ਬੈਠ ਗਏ।
ਸਕਲ ਸਰੀਰ ਪਨਸ ਫਲ ਜੈਸਾ।
ਸਾਰੇ ਸਰੀਰ ਦੇ ਉੱਤੇ ਪ੍ਰੇਮ ਦੇ ਨਾਲ ਸਤ ਸੰਗਤ ਜੀ ਐਸਾ ਅਸਰ ਹੋਇਆ, ਸਰੀਰ ਦੇ ਰੋਮ ਐ ਖੜੇ ਨੇ ਜਿਵੇਂ ਸਤ ਸੰਗਤ ਜੀ ਕਟਾਰ ਇੱਕ ਬਿਰਛ ਹੁੰਦਾ, ਉਹਦਾ ਫਲ ਹੁੰਦਾ, ਉਹਦੇ ਤੇ ਕੰਡੇਰੇ ਵਾਂਗੂ ਤਾਹਾਂ ਨੂੰ ਕੰਡੇ ਜੇ ਹੁੰਦੇ ਆ।
ਐ ਸਾਰੇ ਰੋਮ ਰੋਮ ਖੜੇ ਆ ਬਾਬਾ ਬੁੱਢਾ ਜੀ ਦੇ।
ਮੂੰਦ ਬਿਲੋਚਨ ਰਹੇ ਰਸ ਧਿਆਨਾ।
ਬੈਠ ਗਏ ਕੇਰਾਂ ਉੱਠ ਕੇ ਤੁਰ ਨਹੀਂ ਹੋਇਆ ਹੈ। ਨੇਤਰ ਮੀਚਲੇ ਬੈਠ ਕੇ ਧਿਆਨ ਵਿੱਚ ਸਤਿਗੁਰੂ ਜੀ ਹਨ।
ਭਇਓ ਪ੍ਰੇਮ ਤੇ ਬਿਵਸ ਮਹਾਨਾ।
ਪ੍ਰੇਮ ਦੇ ਨਾਲ ਬੇਵਲ ਹੋ ਗਏ, ਬੇਵਸ ਅਵਸਥਾ ਹੋ ਗਈ ਬਾਬਾ ਬੁੱਢਾ ਜੀ ਦੀ।
ਇਤਨੇ ਮੈਂ ਗੁਰ ਗਏ ਅਵਾਸ।
ਜਦ ਨੂੰ ਸਤ ਸੰਗਤ ਜੀ ਸੁਨੇਹਾ ਤਾਂ ਪਹਿਲਾਂ ਪਹੁੰਚ ਗਿਆ ਸੀ ਬਾਬਾ ਬੁੱਢਾ ਜੀ ਨੂੰ, ਉੱਠ ਨਹੀਂ ਨਾ ਸਕੇ, ਛੇਤੀ ਦੇਣੇ ਉੱਠ ਕੇ ਫੇਰ ਬੈਠ ਗਏ, ਗਾਹਾਂ ਪੈਰ ਨਹੀਂ ਪੱਟ ਹੋਇਆ। ਉੱਥੇ ਹੀ ਬੈਠਿਆਂ ਦੀ ਧਿਆਨ 'ਚ ਸਮਾਧੀ ਲੱਗ ਗਈ। ਜਦ ਨੂੰ ਸਤਿਗੁਰੂ ਜੀ ਪਹੁੰਚ ਗਏ,
ਸੰਗ ਲਿਏ ਵਿਦਿਆ ਗੁਰਦਾਸ।
ਨਾਲ ਭਾਈ ਗੁਰਦਾਸ ਤੇ ਬਿਧੀ ਚੰਦ ਜੀ ਨਾਲ ਹਨ।
ਅਚਲ ਸਮਾਧ ਮਨੋ ਚਿਰ ਕਾਲਾ।
ਅਹੀ ਜੀ ਅਚਲ ਸਮਾਧ ਲੱਗੀ ਹੋਈ ਆ ਖਾਲਸਾ ਜੀ ਗੁਰੂ ਸਾਹਿਬ ਦੇ ਧਿਆਨ ਦੀ, ਮਾਨੋ ਬਹੁਤ ਚਿਰ ਕਾਲ ਤੋਂ ਕੋਈ ਜੋਗੀ ਬੈਠਾ ਸਮਾਧੀ ਲਾਈ।
ਬੈਠਿਓ ਜੋਗੀ ਕੋਏ ਬਿਸਾਲਾ।
ਬੜਾ ਭਾਰੀ ਕੋਈ ਵੱਡੀ ਉਮਰ ਵਾਲਾ ਕੋਈ ਜੋਗੀ ਬੈਠਾ ਹੈ, ਐ ਬਾਬਾ ਬੁੱਢਾ ਜੀ ਬੈਠੇ ਹਨ।
ਦੇਖਤ ਰਹਿ ਗਏ ਠਾਂਡੇ ਸੁਆਮੀ।
ਸਤਿਗੁਰੂ ਜੀ ਸਤ ਸੰਗਤ ਜੀ ਕੋਲੇ ਜਾ ਕੇ ਖੜ ਗਏ, ਦੇਖ ਰਹੇ ਨੇ ਕਿ ਸਮਾਧੀ ਕਿਸ ਅਵਸਥਾ 'ਚ ਲੱਗੀ ਹੋਈ ਹੈ। ਆਪ ਤੋਂ ਅੰਤਰਜਾਮੀ ਨੇ ਕਿ ਕਿੰਨਾ ਸਾਡੇ ਨਾਲ ਪਿਆਰ ਹੈ ਔਰ ਸਾਡੇ ਧਿਆਨ ਵਿੱਚ ਸਮਾਧੀ ਲਾਈ ਬੈਠੇ ਨੇ।
ਲਖੀ ਹਿਰਦੈ ਗਤ ਅੰਤਰ ਜਾਮੀ।
ਸਤਿਗੁਰਾਂ ਨੇ ਸਤ ਸੰਗਤ ਜੀ ਜਦੋਂ ਹਿਰਦੇ ਦੀ ਪ੍ਰੇਮ ਦੀ ਬਹੁਲਤਾ ਦੇਖੀ ਬਾਬਾ ਬੁੱਢਾ ਜੀ ਦੀ,
ਅਧਿਕ ਪ੍ਰੇਮ ਗੁਰ ਕੇ ਉਰ ਆਵਾ।
ਉਸੇ ਵੇਲੇ ਸਤ ਸੰਗਤ ਜੀ ਮਹਾਰਾਜ ਦੇ ਅੰਦਰ ਵੀ ਪ੍ਰੇਮ ਭਰਿਆ ਆਇਆ ਹੈ। ਸਤਿਗੁਰੂ ਜੀ ਦੇ ਅੰਦਰ ਵੀ ਖਿੱਚ ਹੋਈ।
ਦੌਨ ਬਲੋਚਨ ਜਲ ਭਰ ਆਵਾ।
ਖਾਲਸਾ ਜੀ ਦੇਖ ਲਓ, ਗੁਰੂ ਤੇ ਸਿੱਖ ਦੇ ਮਲਾਪ ਦੀ ਇਹ ਕਥਾ ਹੈ ਬਈ ਕਿੰਨਾ ਕੁ ਪਿਆਰ ਹੈ। ਸਤਿਗੁਰੂ ਜੀ ਨੇ ਜਦੋਂ ਮਨ ਇਕਾਗਰ ਦੇਖਿਆ ਬਾਬਾ ਬੁੱਢਾ ਸਾਹਿਬ ਜੀ ਦਾ, ਬਹੁਤ ਹੀ ਪ੍ਰੇਮ ਦੀ ਖਿੱਚ ਦੇ ਵਿੱਚ ਸਮਾਧੀ ਲੱਗੀ ਹੋਈ ਹੈ। ਉਸ ਵੇਲੇ ਸਤ ਸੰਗਤ ਜੀ ਸਤਿਗੁਰਾਂ ਦੇ ਨੇਤਰਾਂ ਵਿੱਚ ਵੀ ਜਲ ਆ ਗਿਆ, ਅਥਰੂ ਆ ਗਏ।
ਮੈਂ ਕੁਛ ਕਹਿਓ ਗਇਓ ਹਰ ਰਹਿ ਖਰੇ।
ਮਹਾਰਾਜ ਜੀ ਦਾ ਵੀ ਕੰਠ ਭਰ ਗਿਆ, ਬੋਲ ਨਹੀਂ ਸਕੇ ਕਿ ਅੱਜ ਜਿਨ੍ਹਾਂ ਦੇ ਵਰ ਨਾਲ ਸਾਨੂੰ ਸਰੀਰ ਪ੍ਰਾਪਤ ਹੋਇਆ, ਗੁਰੂ ਨਾਨਕ ਦੇਵ ਜੀ ਤੋਂ ਬਰੇ ਸਾਹਿਬ ਬ੍ਰਹਮ ਗਿਆਨੀ, ਅੱਜ ਸਾਡਾ ਧਿਆਨ ਧਾਰੀ ਸਮਾਧੀ 'ਚ ਬੈਠੇ ਹੈ। ਬਿਰਧ ਅਵਸਥਾ, ਸਰੀਰ ਚੱਲਦਾ ਨਹੀਂ, ਮਨ ਤਾਂ ਨਹੀਂ ਬੁੱਢਾ ਹੈ, ਮਨ ਨੇ ਤਤਪਰ ਹੋ ਕੇ ਸਮਾਧੀ ਲਾਈ ਹੋਈ ਹੈ। ਸਤਿਗੁਰੂ ਜੀ ਵੀ ਸਤ ਸੰਗਤ ਕੰਠ ਰੁਕ ਗਿਆ, ਬੋਲ ਨਹੀਂ ਸਕੇ, ਕੋਲੇ ਖੜੇ ਹਨ।
ਤਬ ਗੁਰਦਾਸ ਬਿਰਧ ਭਗਤ ਹਰੇ।
ਉਸ ਵੇਲੇ ਸਤ ਸੰਗਤ ਜੀ ਭਾਈ ਗੁਰਦਾਸ ਜੀ ਨੇ ਬਾਬਾ ਬੁੱਢਾ ਜੀ ਦੇ ਚਰਨਾਂ ਨੂੰ ਹੱਥ ਲਾਇਆ।
ਕਰ ਬੰਦਨ ਕੋ ਕੁਛ ਕਹਿਲਾਏ।
ਮੱਥਾ ਟੇਕ ਕੇ ਭਾਈ ਗੁਰਦਾਸ ਜੀ ਨੇ ਬਾਬਾ ਬੁੱਢਾ ਜੀ ਨੂੰ ਥੋੜੇ ਜਿਹੇ ਚਰਨ ਹਿਲਾਏ ਉਹਨਾਂ ਦੇ।
ਪੰਕਜ ਸੇ ਲੋਚਨ ਬਿਕਸਾਏ।
ਜਦੋਂ ਭਾਈ ਗੁਰਦਾਸ ਜੀ ਨੇ ਸਤਸੰਗ ਜੀ ਬਾਬਾ ਬੁੱਢਾ ਜੀ ਨੂੰ ਹਿਲਾਇਆ, ਸਮਾਧੀ ਖੁੱਲ ਗਈ। ਜਿਵੇਂ ਸੂਰਜ ਨੂੰ ਦੇਖ ਕੇ ਖਾਲਸਾ ਜੀ ਕੰਵਲ ਮਿਚੇ ਹੋਏ ਖਿੜ ਜਾਂਦੇ ਆ ਨਾ, ਐ ਬਾਬਾ ਬੁੱਢਾ ਜੀ ਦੀਆਂ ਅੱਖਾਂ ਖੁੱਲੀਆਂ। ਕੀ ਦੇਖਦੇ ਆ? ਛੇਵੇਂ ਪਾਤਸ਼ਾਹ ਕੋਲੇ ਹੀ ਖੜੇ।
ਪ੍ਰੇਮ ਵਿਵਸ ਜਬ ਸਤਿਗੁਰ ਹੇਰੇ।
ਜਦੋਂ ਦੇਖੇ ਸਤਿਗੁਰੂ ਜੀ ਪ੍ਰੇਮ ਦੇ ਅਧੀਨ ਹਨ।
ਪੂਰਨ ਗਏ ਪਾਏ ਤਿਸ ਬੇਰੇ।
ਛੇਤੀ ਦੇਣੇ ਸਤਸੰਗ ਜੀ ਬਾਬਾ ਬੁੱਢਾ ਸਾਹਿਬ ਜੀ ਨੇ ਬੈਠੇ ਸਨ, ਮਹਾਰਾਜ ਦੇ ਚਰਨ ਪਕੜ ਲਏ।
ਨਿਮਰ ਭਏ ਸ੍ਰੀ ਹਰਿ ਗੋਬਿੰਦ।
ਸਤਿਗੁਰੂ ਜੀ ਨੇ ਵੀ ਛੇਤੀ ਦੇਣੇ ਨਿਮਰਤਾ ਧਾਰ ਕੇ
ਗਏ ਬਿਰਧ ਕੇ ਪਦ ਅਰਵਿੰਦ।
ਬਾਬਾ ਬੁੱਢਾ ਜੀ ਦੇ ਚਰਨਾਂ ਤੇ ਮੱਥਾ ਟੇਕਿਆ। ਸਤਸੰਗ ਜੀ, ਮਾੜੀ ਜਿਹੀ ਕਿਸੇ ਨੂੰ ਪਦਵੀ ਮਿਲ ਜੇ, ਝੁਕਣੋਂ ਹਟ ਜਾਂਦਾ, ਆਕੜ ਜਾਂਦਾ, ਛਾਤੀ ਵਿੱਚ ਕਿੱਲਾ ਚੁੱਕ ਜਾਂਦਾ ਹੈ। ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਬਾਬਾ ਬੁੱਢਾ ਜੀ ਦੇ ਚਰਨਾਂ ਤੇ ਮੱਥਾ ਟੇਕਿਆ ਹੈ।
ਬੈਠਨ ਕੇ ਸਥਾਨ ਲੈ ਗਏ।
ਹੌਲੀ ਹੌਲੀ ਉੱਠ ਕੇ ਸਤਸੰਗ ਜੀ ਬਾਬਾ ਬੁੱਢਾ ਸਾਹਿਬ ਜੀ ਜਿਹੜੇ ਕਮਰੇ 'ਚ ਆਪਣਾ ਸਥਾਨ ਸੀ ਬੈਠਣ ਦਾ, ਬਿਰਾਜਣ ਦਾ, ਛੇਵੇਂ ਪਾਤਸ਼ਾਹ ਨੂੰ ਉੱਥੇ ਲੈ ਗਏ।
ਸਭ ਸਿੱਖ ਬਿਰਧ ਕੋ ਬੰਦਤ ਭਏ।
ਸਾਰੇ ਮਹਾਰਾਜ ਦੇ ਨਾਲ ਜਿਹੜੇ ਸਿੱਖ ਗਏ ਸੀ ਬਾਬਾ ਬੁੱਢਾ ਜੀ ਨੂੰ ਦਰਸ਼ਨ, ਮੱਥਾ ਟੇਕਦੇ ਪਏ।
ਤਹਿ ਕੇ ਸਿੱਖ ਗੁਰ ਕੋ ਕਹੇ ਨਮੋ।
ਜਿੰਨੇ ਰਮਦਾਸ ਨਗਰ ਦੇ ਲੋਕ ਸੀ ਨਾ ਸਿੱਖ, ਸਾਰਿਆਂ ਨੇ ਗੁਰੂ ਸਾਹਿਬ ਨੂੰ ਆ ਕੇ ਮੱਥਾ ਟੇਕਿਆ।
ਬੈਠਤ ਭਏ ਬ੍ਰਿੰਦ ਤਹਿ ਸਮੋ।
ਉਸ ਸਮੇਂ ਸਤਸੰਗ ਜੀ ਸਾਰੇ ਬੈਠ ਗਏ ਇਰਦ ਗਿਰਦ। ਸਤਿਗੁਰੂ ਜੀ ਬਾਬਾ ਬੁੱਢਾ ਜੀ ਦੇ ਪਾਸ ਹਨ।
ਬਿਰਧ ਸਾਹਿਬ ਕਰ ਜੋਰ ਉਚਾਰੀ।
ਬਾਬਾ ਬੁੱਢਾ ਜੀ ਨੇ ਹੱਥ ਜੋੜ ਕੇ ਬੇਨਤੀ ਕੀਤੀ।
ਇਹ ਕੁਛ ਰੀਤ ਨਈ ਨਾ ਤੁਮਾਰੀ।
ਮਹਾਰਾਜ ਜੀ, ਇਹ ਕੋਈ ਨਵੀਂ ਮਰਜ਼ਾਦਾ ਨਹੀਂ ਕਲਯੁਗ 'ਚ ਤੁਹਾਡੀ ਹੈ।
ਦਾਸਨ ਬਸ ਹੋਏ ਕਰੁਣਾ ਕਰਹੁ।
ਆਦਿ ਜਦੋਂ ਦੀ ਸ੍ਰਿਸ਼ਟੀ ਰਚੀ ਹੈ, ਉਦੋਂ ਦੇ ਹੀ ਮਹਾਰਾਜ ਤੁਸੀਂ ਦਾਸਾਂ ਦੇ ਅਧੀਨ ਹੋ, ਕਿਰਪਾ ਕਰਦੇ ਹੋ ਸੇਵਕਾਂ ਦੇ ਉੱਤੇ।
ਕਛੂ ਨਾ ਲੋਕ ਲਾਜ ਕੋ ਧਰਹੁ।
ਕੋਈ ਲੋਕ ਲਾਜ ਨਹੀਂ ਦੇਖਦੇ ਅਸੀਂ ਵੱਡੇ ਆ, ਕਿਉਂ ਮੱਥਾ ਟੇਕੀਏ। ਤੁਸੀਂ ਮਹਾਰਾਜ ਸੇਵਕਾਂ ਦੇ ਅਧੀਨ ਹੋ।
ਬਿਰਧ ਸੰਭਾਰ ਆਪਨੋ ਆਏ।
ਆਪਣਾ ਭਗਤ ਬੱਛਲ ਬਿਰਦ ਸੰਭਾਲ ਕੇ ਭਗਤਾਂ ਦਾ ਪਿਆਰ ਕਰਨਾ ਇਹ ਪਰਨ ਹੈ। ਤੁਸੀਂ ਐਡੀ ਦੂਰੋਂ ਆਏ ਹੋ।
ਮੇਰੋ ਅੰਤ ਸਮਾਂ ਨੇਰਾਏ।
ਮਹਾਰਾਜ ਜੀ, ਹੁਣ ਮੈਂ ਕੀ ਤੁਹਾਡੇ ਕੋਲੇ ਬਚਨ ਦੱਸਾਂ, ਮੇਰੇ ਸਰੀਰ ਛੱਡਣ ਦਾ ਹੁਣ ਅੰਤ ਦਾ ਸਮਾਂ ਆ ਗਿਆ ਨੇੜੇ।
ਕਿਰਪਾ ਧਰ ਦਰਸ਼ਨ ਕੋ ਦੀਨਾ।
ਤੁਸੀਂ ਬਾਹਲੀ ਕਿਰਪਾ ਕੀਤੀ, ਮੈਨੂੰ ਆ ਕੇ ਦਰਸ਼ਨ ਦਿੱਤੇ।
ਸਿੱਖਨ ਵਸ ਗੁਰੂ ਪ੍ਰਵੀਨਾ।
ਤੁਸੀਂ ਮਹਾਰਾਜ ਸਿੱਖਾਂ ਦੇ ਵੱਸ ਹੋ, ਅਧੀਨ ਹੋ।
ਸੁਣ ਸ੍ਰੀ ਗੁਰ ਸ਼ੁਭ ਉਤਰ ਦੀਨਾ।
ਸਤਿਗੁਰੂ ਜੀ ਨੇ ਸਤਸੰਗ ਜੀ ਉਸ ਵੇਲੇ ਬਾਬਾ ਬੁੱਢਾ ਜੀ ਨੂੰ ਉੱਤਰ ਦਿੱਤਾ।
ਸਿੱਖੀ ਮਗ ਉਜਲ ਕੀਨਾ।
ਬਾਬਾ ਬੁੱਢਾ ਜੀ, ਧੰਨ ਤੁਸੀਂ ਜਿਹੜੀ ਸਿੱਖੀ ਕਮਾਈ ਹੈ, ਗੁਰਸਿੱਖੀ ਦਾ ਮਾਰਗ ਤੁਸੀਂ ਬਹੁਤਾ ਹੀ ਉਜਲਾ ਕਰ ਦਿੱਤਾ।
ਚਾਨਣ ਮੁਨਾਰਾ ਹੋ ਗਏ। ਦੁਨੀਆ ਦੇ ਲੋਕ ਦ੍ਰਿਸ਼ਟਾਂਤ ਪ੍ਰਮਾਣ ਦਿਆ ਕਰਨਗੇ, ਜੇ ਸਿੱਖੀ ਨਿਭਾਵੇ ਤਾਂ ਬਾਬਾ ਬੁੱਢਾ ਜੀ ਵਾਂਗੂ ਨਿਭਾਵੇ।
ਰਾਬਰ ਕੋ ਆਚਰਨ ਗਹਿਗੇ।
ਜੋ ਆਪ ਜੀ ਦੇ ਕਰਤੱਵ ਨੇ, ਬ੍ਰਹਮ ਗਿਆਨੀ ਹੋ ਕੇ ਵੀ ਖੁਰਪੀ ਫੜ ਕੇ ਘਾਹ ਖੋਦਦੇ ਰਹੇ ਗੁਰੂ ਘਰ ਦੇ ਡੰਗਰਾਂ ਵਾਸਤੇ। ਜੋ ਆਪ ਜੀ ਦੀ ਸੇਵਾ ਹੈ, ਉਹ ਸੁਣ ਸੁਣ ਕੇ ਆਪ ਜੀ ਦਾ ਸਿਮਰਨ ਭਜਨ ਹੈ, ਆਪ ਜੀ ਦੇ ਕਰਤੱਵ ਹਨ ਗੁਰਸਿੱਖ ਬਣ ਕੇ ਪਾਰਟ ਅਦਾ ਕਰਨਾ ਗੁਰਸਿੱਖੀ ਦਾ। ਉਹ ਜਿਉਂ-ਜਿਉਂ ਗੁਰਸਿੱਖ ਸੁਣਿਆ ਕਰਨਗੇ,
ਸੋ ਸਿੱਖ ਅਗ ਫੰਨੀ ਨਾ ਦਹੇਂਗੇ।
ਉਹ ਸਿੱਖੀ ਧਾਰਿਆ ਕਰਨਗੇ ਔਰ ਪਾਪਾਂ ਦੀ ਅਗਨੀ 'ਚ ਨਹੀਂ ਸੜਿਆ ਕਰਨਗੇ। ਇਹ ਵਰ ਦਿੱਤਾ ਮਹਾਰਾਜ ਸਾਹਿਬ ਜੀ ਨੇ, ਬਾਬਾ ਬੁੱਢਾ ਜੀ ਜਿਹੜਾ ਤੁਹਾਡਾ ਜੀਵਨ ਪੜ੍ਹ ਕੇ ਸਿੱਖੀ ਧਾਰਿਆ ਕਰਨਗੇ ਗੁਰਸਿੱਖ, ਨਰਕਾਂ ਦੀ ਅੱਗ ਤੋਂ ਬਚ ਜਾਇਆ ਕਰਨਗੇ।
ਗੁਰ ਨਾਮ ਲੈ ਸਿੱਖੀ ਧਰੈ।
ਧੰਨ ਬਾਬਾ ਬੁੱਢਾ ਜੀ ਤੁਹਾਨੂੰ ਐ ਕਹਿ ਕੇ ਸਿੱਖੀ ਧਾਰਿਆ ਕਰਨਗੇ ਅੱਗੇ ਵਾਸਤੇ ਸਿੱਖ।
ਕਹੋ ਕਹੋ ਨਾ ਭਵ ਸਾਗਰ ਤਰੈ।
ਕਿਉਂ ਨਹੀਂ ਸੰਸਾਰ ਸਮੁੰਦਰ ਤੋਂ ਤਰਨਗੇ ਸਿੱਖ?
ਇਤਿਆਦਿਕ ਬਹੁ ਆਪਸ ਮਾਹੀ।
ਇਸ ਆਪਸ ਵਿੱਚ ਹੀ ਬਹੁਤ ਪਿਆਰ ਦੇ ਬਚਨ ਕੀਤੇ ਦੋਨਾਂ ਨੇ।
ਕਹੀ ਸੁਨੀ ਮਹਿਮਾ ਵਿਤ ਪਾਹੀ।
ਨੇੜੇ ਸਥਿਤ ਹੋ ਗਏ ਮਹਾਰਾਜ ਜੀ, ਮਹਿਮਾ ਕਹੀ।
ਸੁੰਦਰ ਮੰਦਰ ਅੰਦਰ ਡੇਰਾ।
ਸਤਿਗੁਰੂ ਜੀ ਦਾ ਸਤ ਸੰਗਤ ਜੀ ਸੋਹਣੇ ਘਰ ਦੇ ਵਿੱਚ ਆਸਣ ਲਵਾਇਆ ਹੋਇਆ ਸੀ ਬਾਬਾ ਬੁੱਢਾ ਜੀ ਨੇ।
ਕਰਵਾਇਓ ਸਾਦਰ ਤਿਸ ਬੇਰਾ।
ਬਹੁਤ।